ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਕੀ ਨਾਮ ਆ?
ਮੇਰਾ ਨਾਮ ਮੇਜਰ ਬਿਸਲਾ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਔੜ ਆ ਜੀ।
ਅੱਛਾ, ਇੱਥੇ ਕਿੱਦਾਂ ਆਏ ਹੋ ਤੁਸੀਂ?
ਇਹ ਤਾਂ ਸਰ ਜੀ ਸਾਡੇ ਪਿੰਡ ਦੇ ਨਾਲ ਦਾ ਬੰਨ੍ਹ ਲੱਗਦਾ ਜੀ, ਸਾਡੇ ਇਲਾਕੇ ਦਾ ਜੀ ਇਹ।
ਹਾਂਜੀ।
ਹਾਂ, ਜਦ ਦਾ ਕੁਦਰਤ ਵੱਲੋਂ ਕਰੋਪੀ ਹੋਈ ਆ ਕੋਈ, ਹੜ੍ਹ ਆਏ ਆ।
ਹਾਂਜੀ। ਹਾਂਜੀ।
ਇਹ ਤਾਂ ਸਾਨੂੰ ਜੀ 10-15 ਦਿਨ ਹੋ ਗਏ ਇੱਥੇ, ਬਹੁਤ ਸਾਡਾ ਤਾਂ ਬਹੁਤ ਬੁਰਾ ਹਾਲ ਹੋਇਆ, ਪਰ ਸਾਡੇ ਸਾਥੀਆਂ ਨੇ, ਪਿੰਡ ਦੇ ਬੰਦਿਆਂ ਨੇ, ਸਰਪੰਚਾਂ ਨੇ, ਲੰਬੜਦਾਰਾਂ ਨੇ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ।
ਹਾਂਜੀ। ਇਹ ਕਾਪੀ ਤੇ ਤੁਸੀਂ ਕਾਗਜ਼ ਤੇ ਕੀ ਲਿਖ ਰਹੇ ਆ?
ਇਹ ਅਸੀਂ ਲਿਖ ਰਹੇ ਹਾਂ ਜੀ, ਉਹ ਤੇਲ ਪਾਇਆ ਨਾ ਜਿੱਦਾਂ, ਜਿਨ੍ਹਾਂ ਦੀਆਂ ਗੱਡੀਆਂ 'ਚ ਤੇਲ ਪਾਇਆ 100 ਲੀਟਰ, 50 ਲੀਟਰ, 200 ਲੀਟਰ ਦਾ, ਉਹ ਅਸੀਂ ਲਿਖਣ ਲੱਗੇ ਹਾਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਕਿਉਂ ਅਸੀਂ ਹਿਸਾਬ ਵੀ ਦੇਣਾ ਹੈਗਾ।
ਹਾਂਜੀ, ਹਾਂਜੀ।
ਹਾਂ, ਉਹਨੇ ਪੁੱਛਣਾ ਵੀ ਇਸ ਕਰਕੇ।
ਹਾਂਜੀ।
ਇਹ ਜਿਹੜੇ ਇੱਥੇ ਢਾਹ ਲਾਤੀ ਆ, ਕੁਛ ਪ੍ਰਸ਼ਾਸਨ ਜਿਹੜਾ ਲੇਟ ਸੁੱਤਾ ਉੱਠਿਆ।
ਹਾਂਜੀ। ਅੱਛਾ ਜੀ।
ਅਗਰ ਜੇ 4 ਦਿਨ ਪਹਿਲਾਂ ਉੱਠ ਖੜਦਾ ਤਾਂ ਆਹ ਹਾਲਾਤ ਨਾ ਹੋਣੇ ਪੈਂਦੇ।
ਹੁਣ ਤਾਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਪਤਾ ਨਹੀਂ ਕਿੰਨੇ ਕੁ ਆਏ ਹੋ ਆ।
ਬਸ ਜੀ। ਹਾਂਜੀ, ਉਹ ਜੀ ਹੁਣ ਤਾਂ ਤੁਹਾਨੂੰ ਪਤਾ ਵੀ ਅਫਸਰਾਂ ਨੇ ਆਉਣਾ ਹੀ ਆ।
ਹਾਂਜੀ।
ਉਹਨੇ ਆਪਣੀ ਕਾਰਵਾਈ ਕਰਨੀ ਆ।
ਹਾਂਜੀ।
ਲੇਕਿਨ ਜਿੰਨਾ ਮੇਰੇ ਪਿੰਡ ਦੇ ਭਰਾਵਾਂ ਨੇ, ਆਵੇ ਦਿਨ ਰਾਤ ਇੱਕ ਕਰ ਦਿੱਤਾ, ਬਹੁਤ ਉਹਨਾਂ ਦਾ ਧੰਨਵਾਦ ਕਿ ਉਹ ਪੁੱਤਾਂ ਵਾਂਗੂ ਪਾਲੀ ਫਸਲ, ਜ਼ਮੀਨ ਖਰਾਬ ਹੋਣੀ ਸੀ, ਘਰਾਂ ਦੇ ਘਰ ਉੱਜੜਨੇ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਲੇਕਿਨ ਇਸ ਚੀਜ਼ ਤੋਂ ਇਹ ਸਾਡੇ ਬੰਦਿਆਂ ਨੇ ਬਚਾ ਲਿਆ।
ਠੀਕ ਹੈ ਜੀ।
ਤਾਂ ਇਸ ਕਰਕੇ ਜੇ ਆਪਣੀ ਸਰਕਾਰ ਜੇ ਕਿਤੇ ਪਹਿਲੇ 4 ਦਿਨ ਹੀ ਕਦਮ ਉਠਾ ਲੈਂਦੀ ਨਾ, ਤਾਂ ਬਹੁਤ ਵਧੀਆ ਸੀ, ਕੋਈ ਨੁਕਸਾਨ ਹੀ ਨਾ ਹੋਣਾ ਸੀਗਾ। ਹੁਣ ਤਾਂ ਢਾਹ ਲੱਗ ਗਈ, ਤੁਹਾਨੂੰ ਪਤਾ ਹੀ ਆ।
ਹੁਣ ਤਾਂ ਮੁੰਡੇ ਜੀ 50-50 ਕਿਲੋਮੀਟਰ ਤੇ ਤੁਹਾਡੀ ਮਦਦ ਲਈ ਆਏ ਹੋ ਆ, ਬਹੁਤ ਦੂਰ ਆ।
ਜੀ, ਕਿੱਥੋਂ ਮਾਛੀਵਾੜੇ ਤੋਂ, ਪਿੰਡਾਂ ਦੇ ਵਿੱਚੋਂ।
ਹਾਂਜੀ। ਸਮੁੱਚੇ ਇਲਾਕੇ ਦਾ ਕਰੋ ਧੰਨਵਾਦ।
ਸਾਰੇ ਇਲਾਕੇ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਆਪਣੇ ਪੁੱਤਾਂ ਵਾਂਗੂ ਫਸਲ ਪਾਲੀ, ਉਹ ਜਿਹੜੀ ਆਪਣਾ ਬਚਾਅ ਕਰ ਲਿਆ ਜੀ।
ਆਪਣੇ ਪਿੰਡਾਂ ਦਾ ਨਾ ਕਰੋ। ਹਾਂਜੀ। ਹਾਂਜੀ।
ਹਾਂਜੀ।
ਧੰਨਵਾਦ ਜੀ ਤੁਹਾਡਾ।
ਹਾਂ, ਧੰਨਵਾਦ ਸਰ ਜੀ, ਧੰਨਵਾਦ।
ਬਾਈ ਜੀ, ਬਾਹਰੋਂ ਆਏ ਕਿ ਇੱਥੇ ਦੇ ਹੀ ਆ?
ਇੱਥੇ ਦੇ ਹੀ ਆ ਜੀ।
ਅੱਛਾ ਜੀ।
ਸਰਪੰਚ ਸਾਹਿਬ ਜੀ ਪਿੰਡ ਦੇ।
ਅੱਛਾ, ਅੱਛਾ।
ਹਾਂ, ਕਰ ਲਓ ਤੁਸੀਂ ਮਾੜੀ
ਇਹ ਕੀ ਨਾਂ ਜੀ?
ਸੋਹਣ ਸਿੰਘ ਜੀ।
ਇਹ ਕਿਹੜੇ ਪਿੰਡ ਦੇ ਸਰਪੰਚ ਆ?
ਬੁਰਜ ਟਹਿਲ ਦਾ।
ਆਹੀ ਜੀ, ਆਹੀ।
ਬੁਰਜ ਟਹਿਲ ਦੇ ਆ। ਹਾਂਜੀ, ਹਾਂਜੀ। ਇਹ ਕੀ ਦੇਖਿਆ ਇੰਨੇ ਦਿਨਾਂ ਦਾ ਤੁਸੀਂ ਇੱਥੇ ਪਾਣੀ ਦਾ ਕਿੰਨਾ ਕੁ ਅਜੇ ਘਟ ਗਿਆ ਕਿ ਉਨਾ ਹੀ ਅਜੇ?
ਹੁਣ ਤਾਂ ਬਹੁਤ ਫਰਕ ਪੈ ਗਿਆ ਜੀ।
ਹਾਂਜੀ।
ਅੱਜ ਤੋਂ 3-4 ਦਿਨ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ ਜੀ।
ਅੱਛਾ ਜੀ।
ਹਾਂਜੀ, ਬਹੁਤ ਢਾਹ ਲੱਗੀ ਜੀ।
ਠੀਕ ਆ।
ਵਿੱਚ ਫਸਲਾਂ ਰੁੜ੍ਹ ਗਈਆਂ ਜੀ।
ਹਾਂਜੀ।
200-250 ਕਿੱਲਾ ਜ਼ਮੀਨ ਦਾ ਰੁੜ੍ਹ ਗਿਆ।
ਹਾਂਜੀ।
ਆਪਣੇ ਪਿੰਡਾਂ ਦੇ ਬੰਦਿਆਂ ਦਾ।
ਠੀਕ ਹੈ ਜੀ। ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ 50 ਕਿਲੋਮੀਟਰ ਤੋਂ ਆਏ ਹਾਂ, ਸਿਰਫ ਇਸੇ ਕਰਕੇ ਆਏ ਹਾਂ ਕਿ ਆਮ ਜਨਤਾ ਨੂੰ ਦਿਖਾ ਲਈਏ ਕਿ ਤੁਹਾਡਾ ਕੀ ਹਾਲ ਆ।
ਬਿਲਕੁਲ, ਜ਼ਰੂਰ।
ਹਾਂਜੀ।
ਤੁਹਾਡਾ।
ਹਾਂਜੀ।
ਬਹੁਤ ਬਹੁਤ thank you.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you. Singh Sahib, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਪ੍ਰਭਜੀਤ ਹੈ।
ਕਿਹੜਾ ਪਿੰਡ ਆ?
ਜੀ ਖਟਕੜ ਕਲਾਂ ਜੀ।
ਅੱਛਾ।
ਸ਼ਹੀਦ ਭਗਤ ਸਿੰਘ ਦਾ ਪਿੰਡ।
ਆ ਸਾਡੇ ਬੰਗਾ ਏਰੀਏ ਤੋਂ ਆਏ ਆ ਅਸੀਂ, ਕੋਟਕਪੂਰੇ ਦੇ ਤੁਹਾਡੇ ਗੁਆਂਢੀ ਆ।
ਹਾਂਜੀ।
ਤਾਂ ਕਿੰਨੇ ਦਿਨ ਹੋ ਗਏ ਆਏ ਨੂੰ?
ਸਾਨੂੰ ਅੱਜ ਦੂਜਾ ਦਿਨ ਹੈ ਜੀ।
ਅੱਛਾ ਜੀ।
ਪਹਿਲਾਂ ਵੀ ਆਏ ਸੀਗੇ, ਅੱਜ ਦੂਜਾ ਦਿਨ ਆ।
ਠੀਕ ਹੈ, ਸੇਵਾ ਹੀ ਕਰਦੇ ਆ?
ਹਾਂਜੀ, ਸੇਵਾ ਜੀ।
ਡੀਜ਼ਲ ਕੋਈ ਪਾਉਂਦਾ ਕਿ ਪੱਲੇ ਪਾਉਂਦੇ ਆ?
ਨਹੀਂ ਨਹੀਂ, ਸੇਵਾ ਹੀ ਹੈ ਜੀ।
ਅੱਛਾ, ਠੀਕ ਹੈ, ਧੰਨਵਾਦ ਜੀ। ਗੁਰੂ ਮਹਾਰਾਜ ਤੁਹਾਡੀ ਸੇਵਾ ਨੂੰ ਚਾਰ ਚੰਨ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪੱਪਲ ਸ਼ਾਹ ਜੀ, ਕਿਹੜੇ ਮਜਾਰੇ ਤੋਂ ਆਏ ਜੀ? ਭਰੋ ਮਜਾਰੇ ਤੋਂ। ਇਹ ਵੀ ਇੱਥੇ ਸੰਗਤਾਂ ਨੂੰ ਡਿਲੀਵਰੀ ਦੇਣ ਆਏ ਆ। ਸਾਈਂ ਪੱਪਲ ਸ਼ਾਹ ਜੀ ਭਰੋ ਮਜਾਰੇ ਤੋਂ।
ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ, ਤੁਸੀਂ ਦੇਖ ਸਕਦੇ ਆ ਟਰਾਲੀਆਂ ਹੀ ਟਰਾਲੀਆਂ। ਬੇਗਮਪੁਰ। ਇਹ ਬਾਈ ਜਾਲ ਬੰਨ੍ਹ ਕੇ ਲੈ ਕੇ ਜਾਂਦੇ, ਬੰਨ੍ਹ ਦੇ ਲਾਉਂਦੇ। ਭਾਰਾ ਵਾ, ਉਹ ਦਿਨ ਧੁੱਪਾ ਹੋਇਆ ਵਾ।
ਬਾਬਾ ਜੀ, ਕਰੋ ਮੋਟਰਸਾਈਕਲ ਮਾੜਾ ਸਾਈਡ ਤੇ।
ਆ ਸਤਲੁਜ ਦੇ ਕੰਢੇ ਹੀ ਖੜੇ ਨੇ, ਬਿਲਕੁਲ ਸਤਲੁਜ ਦੇ ਬਿਲਕੁਲ ਨਾਲ।